ਹਾਂਜੀ ਦਦਰਾਲ ਜੀ, ਅੱਜ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜੋ ਬੋਲੇ ਸੋ ਨਿਰਭੈ, ਗੁਰਦਾਸ ਮਹਾਰਾਜ ਕੀ ਜੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਅੱਜ ਅਸੀਂ ਸੁਰ ਸੰਗੀਤ ਸੰਸਥਾ ਦੋਆਬਾ ਬੰਗਾ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹੋਏ ਦੁੱਧ ਦੇ ਲੰਗਰ ਲਗਾ ਰਹੇ ਹਾਂ। ਸੁਰ ਸੰਗੀਤ ਸੰਸਥਾ ਦੋਆਬਾ ਬੰਗਾ ਦੇ ਸਾਰੀਆਂ ਜਿੰਨੇ ਕਲਾਕਾਰ ਆ, ਗੀਤਕਾਰ, ਸੰਗੀਤਕਾਰ, ਸਾਰਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅਸੀਂ ਅੱਜ ਇਸ ਸ਼ਹੀਦੀ ਨੂੰ ਮੁੱਖ ਰੱਖ ਕੇ ਤੇ ਦੁੱਧ ਦੇ ਲੰਗਰ ਲਾ ਰਹੇ ਹਾਂ। ਸਾਰੀਆਂ ਸੰਗਤਾਂ ਛਕਣ ਲੱਗੀਆਂ ਜੀ ਤੇ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਸਾਡੇ ਮਾਹੀ ਸਾਹਿਬ ਅੱਜ ਦੀ ਬਾਈਟ ਬਣਾ ਰਹੇ ਉਹਨਾਂ ਦਾ।
ਸੰਗਤ ਲਈ ਸੁਨੇਹਾ ਜੀ।
ਸੁਨੇਹਾ ਇੱਦਾਂ ਜੀ ਵੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਆਪਣਾ ਇੱਕ ਇੱਕ ਪਲ ਕੌਮ ਦੇ ਲਈ ਲਾਉਣਾ ਚਾਹੀਦਾ। ਜਿਸ ਤਰ੍ਹਾਂ ਕੋਈ ਦੁੱਧ ਦੇ ਲੰਗਰ ਲਾ ਰਿਹਾ, ਕੋਈ ਆਪਣੀ ਨੇਕ ਕਮਾਈ ਦੇ ਵਿੱਚੋਂ ਮਾਇਆ ਦੇ ਕੇ ਉਹਨਾਂ ਦੇ ਜੋ ਜਿੰਨੇ ਵੀ ਉਹਨਾਂ ਦੇ ਰਹਿੰਦੇ ਕਾਰਜ ਆ, ਉਹ ਸਾਰੇ ਪੂਰੇ ਕਰਨੇ ਚਾਹੀਦੇ ਆ। ਸਾਨੂੰ ਇਹ ਜਿਹੜਾ ਕਾਰਜ ਆ, ਇਹ ਰਲ ਮਿਲ ਕੇ ਪੂਰੇ ਹੋਣਗੇ। ਸਾਰਿਆਂ ਨੂੰ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ, ਇੱਕ ਮੁੱਠ ਦਿਖਾਣੀ ਚਾਹੀਦੀ ਹੈ।
ਤੁਸੀਂ ਕੁਝ ਸ਼ਬਦ ਗਾ ਕੇ ਵੀ ਸ਼ਰਧਾਂਜਲੀ ਦੇ ਸਕਦੇ ਹੋ?
ਹਾਂਜੀ ਹਾਂਜੀ, ਇਹ ਲੱਕੀ ਵਾਲਾ ਜੀ, ਜਿਨ੍ਹਾਂ ਦਾ ਇੱਕ ਸ਼ਬਦ ਬਹੁਤ ਹੀ ਇਹ ਸੰਗਤਾਂ ਨੇ ਪਸੰਦ ਕੀਤਾ, ਲੱਕੀ ਵਾਲਾ ਜੀ ਉਹ ਸ਼ਬਦ ਨੂੰ ਤੁਹਾਡੇ ਕੋਲ ਪੇਸ਼ ਕਰਨਗੇ। ਗਾਇਕ ਲੱਕੀ ਵਾਲਾ।
ਚਾਰੇ ਪੁੱਤ ਵਾਰਨੇ ਬਣਾ ਕੇ ਦੋ ਦੋ ਜੋੜੀਆਂ, ਨੀ ਮੈਂ ਦਾਜ ਵਿੱਚ ਮੰਗਾ ਤਲਵਾਰਾਂ ਨਾਲ ਘੋੜੀਆਂ, ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ ਜੀਤਾ ਪੀ ਲਈ ਪਾਣੀ ਵਾਰ ਕੇ, ਨੀ ਮੈਂ ਲੋਕਾਂ ਵਾਂਗੂ ਪੁੱਤ ਨੀ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ।
Thank you ਜੀ, ਬਹੁਤ ਵਧੀਆ। ਤੁਸੀਂ
ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੰਗਾ ਸਾਹਿਬ।
ਅੱਜ ਇੰਡੀਆ ਦੇ ਇਤਿਹਾਸ ਵਿੱਚ ਬਹੁਤ ਜਿਹੜੀਆਂ ਲਾਸਾਨੀ ਕੁਰਬਾਨੀਆਂ ਹੋਈਆਂ। ਆ ਜਿਹੜਾ ਹਫਤਾ ਚੱਲ ਨਿਕਲ ਰਿਹਾ, ਇਹ ਦੁਨੀਆ ਦੇ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸਮਾਜ ਲਈ, ਦੇਸ਼ ਲਈ ਅਜਿਹੀ ਪਰਿਵਾਰ ਦੀ ਕੁਰਬਾਨੀ ਦਿੱਤੀ ਹੈ, ਆਪਣੇ ਬੱਚਿਆਂ ਦੀ, ਆਪਣੀ ਮਾਂ ਦੀ, ਆਪਣੇ ਪਿਤਾ ਦੀ। ਔਰ ਅੱਜ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੇ ਲਈ, ਮਾਤਾ ਗੁਜਰੀ ਨੂੰ ਯਾਦ ਕਰਨ ਦੇ ਲਈ, ਮੋਤੀ ਰਾਮ ਮਹਿਰਾ ਜੀ ਦੀਆਂ ਸ਼ਹਾਦਤਾਂ ਨੂੰ ਯਾਦ ਕਰਨ ਦੇ ਲਈ ਸੁਰ ਸੰਗੀਤ ਸੰਸਥਾ ਉਹਨਾਂ ਵੱਲੋਂ ਅੱਜ ਵਿਸ਼ੇਸ਼ ਤੌਰ 'ਤੇ ਉਹਨਾਂ ਨੂੰ ਸ਼ਹੀਦਾਂ ਨੂੰ ਪ੍ਰਣਾਮ ਕਰਨ ਦੇ ਲਈ, ਉਹਨਾਂ ਨੂੰ ਨਮਨ ਕਰਨ ਦੇ ਲਈ, ਉਹਨਾਂ ਨੂੰ ਯਾਦ ਕਰਨ ਦੇ ਲਈ, ਉਹਨਾਂ ਦੀ ਯਾਦ ਵਿੱਚ ਜਿਹੜਾ ਹੈ ਅੱਜ ਚਾਹ ਔਰ ਬਿਸਕੁਟਾਂ ਦਾ ਲੰਗਰ ਲਾਇਆ ਗਿਆ। ਲਾਉਣ ਦਾ ਮ- ਦੁੱਧ ਦਾ ਜਿਹੜਾ ਲੰਗਰ ਲਾਇਆ ਜਾ ਰਿਹਾ ਹੈ, ਮਕਸਦ ਜਿਹੜਾ ਹੈ ਸਮਾਜ ਵਿੱਚ ਆਪਣੇ ਵਿਰਸੇ ਨੂੰ ਯਾਦ ਕਰਨ ਲਈ। ਜਿਹੜੀਆਂ ਕੌਮਾਂ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਭੁੱਲ ਜਾਂਦੀਆਂ ਨੇ, ਉਹ ਬਜ਼ੁਰਗ ਉਹ ਕੌਮ ਅੱਗੇ ਨਹੀਂ ਵੱਧ ਸਕਦੀਆਂ। ਕੌਮਾਂ ਨੂੰ ਅੱਗੇ ਵਧਣਾ ਤਾਂ ਆਪਣੀ ਵਿਰਾਸਤ ਨੂੰ ਸਾਂਭਣ ਦੀ ਲੋੜ ਹੈ, ਆਪਣੇ ਉਹਨਾਂ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨ ਦੀ ਲੋੜ ਹੈ। ਅੱਜ ਉਹਨਾਂ ਕੁਰਬਾਨੀਆਂ ਨੂੰ ਯਾਦ ਕਰਨ ਦੇ ਲਈ ਸਾਡੇ ਸਾਰੇ ਮਿਸ਼ਨਰੀ ਕਲਾਕਾਰਾਂ ਵੱਲੋਂ, ਸੰਸਥਾ ਵੱਲੋਂ, ਰਾਜ ਦਦਰਾਲ ਜੀ ਹੋਰ ਸਮੁੱਚੀ ਟੀਮ ਸਾਰਿਆਂ ਨੂੰ ਦਾ ਉਹਨਾਂ ਦਾ ਧੰਨਵਾਦ ਕਰਦੇ ਹੋਏ ਸੁਰ ਸੰਗੀਤ ਸੰਸਥਾ ਦੀ ਸਾਰੀ ਟੀਮ ਦਾ, ਉਹਨਾਂ ਦਾ ਉਪਰਾਲੇ ਦਾ ਕਿ ਸਾਨੂੰ ਸਮਾਜ ਦੀ ਸੇਵਾ ਵਿੱਚ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਔਰ ਉਹਨਾਂ ਸ਼ਹੀਦਾਂ ਨੂੰ ਨਮਨ ਕਰਦਾ ਹੋਇਆ ਆ ਉਹਨਾਂ ਤੋਂ ਪ੍ਰੇਰਣਾ ਲੈ ਕੇ ਜਿਸ ਦ੍ਰਿੜਤਾ ਦੇ ਨਾਲ ਉਹਨਾਂ ਨੇ ਆਪਣੇ ਕੌਮੀ ਜਜ਼ਬੇ ਨੂੰ ਮਜ਼ਬੂਤ ਰੱਖਿਆ, ਸਮੇਂ ਦੀਆਂ ਸਰਕਾਰਾਂ ਦੇ ਮੂਹਰੇ ਝੁਕੇ ਨਹੀਂ, ਆਪਣੀ ਮੌਤ ਨੂੰ ਕਬੂਲ ਕੀਤਾ, ਕੁਰਬਾਨੀ ਨੂੰ ਕਬੂਲ ਕੀਤਾ, ਅਜਿਹਾ ਜਜ਼ਬਾ ਪੈਦਾ ਕਰਨ ਦੀ ਲੋੜ ਹੈ, ਸਮਾਜ ਵਿੱਚ ਜਜ਼ਬਾ ਪੈਦਾ ਕਰਨ ਦੀ ਲੋੜ ਹੈ, ਤਾਂ ਜੋ ਸਮਾਜ ਵਿੱਚ ਵੀ ਅਜਿਹੇ ਜਜ਼ਬੇ ਦੇ ਨਾਲ ਉਹਨਾਂ ਮਹਾਂਪੁਰਸ਼ਾਂ ਗੁਰੂਆਂ ਦੇ ਉਹਨਾਂ ਦੀ ਵਿਰਾਸਤ ਨੂੰ ਸੰਭਾਲਿਆ ਜਾ ਸਕੇ। ਸਾਰੇ ਸਾਥੀਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫੋਟੋ ਕਰ ਲਓ, ਫੋਟੋ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਮਹਾਰਾਜ ਕੀ ਜੈ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ।
ਆ ਜਾਓ ਜੀ, ਆ ਜਾਓ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਸਰਸਾ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ,
ਉਸ ਵੇਲੇ ਦਾ ਸੁਣ ਲੋ ਹਾਲ ਜੀ।
ਰਾਤ ਹਨੇਰੀ ਚਮਕੇ,
ਰਾਤ
ਰਾਹ ਪੱਥਰਾਂ
ਜੰਗਲਾਂ ਦੇ ਪੈ ਗਏ ਨੇ।
ਰਾਤ ਹਨੇਰੀ
ਬਿਜਲੀ ਚਮਕੇ, ਰਾਹ ਜੰਗਲਾਂ ਦੇ ਪੈ ਗਏ ਨੇ।
ਫੁੱਲਾਂ ਨਾਲੋਂ ਕੋਮਲ ਸਰੀਰ ਨੂੰ
ਦੁੱਖੜੇ ਸਹਿਣੇ ਪੈ ਗਏ ਨੇ।
ਗੁਜਰੀ ਉਹਨਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਵਾਟਾਂ
ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ।